ਟਾਹਲੀਆਂ, ਸਫੈਦੇ, ਅੰਬ, ਕਿੱਕਰਾਂ, ਅਮਰੂਦ, ਹੋਰ ਅਨੇਕਾਂ ਹੀ ਰੁੱਖ ਕਿੰਨੇ ਸੋਹਣੇ ਲੱਗਦੇ। ਆ ਕੇ ਦੇਖ ਲੈ ਨਜ਼ਾਰੇ ਨੇ ਪੰਜਾਬ ਜੱਗ ਦੇ, ਆ ਕੇ ਦੇਖ ਲੈ ਪੰਜਾਬ 'ਚ ਨਜ਼ਾਰੇ ਜੱਗ ਦੇ। ਸਾਰੇ ਪੰਜਾਬ ਦੇ ਨਜ਼ਾਰੇ ਨੇ ਜਿਹੜੇ ਪੰਜਾਬ 'ਚ ਨੇ। ਜਿੱਥੇ ਮਰਜ਼ੀ ਪੈਰ ਪੈਰ ਤੇ ਦੇਖੋ, ਵਗਦਾ ਪਾਣੀ, ਵਗਦੇ ਪਾਣੀ ਦੀਆਂ ਸੱਲਾਂ ਦੇਖੋ। ਪੰਜਾਬੀ ਵਿਰਸਾ ਸਾਡਾ, ਦੂਰ ਦੂਰ ਤੱਕ ਨਿਗਾਹ ਮਾਰੋ, ਆਓ ਹਰਿਆਲੀ, ਹਰਿਆਵਲ ਨਾਲ ਭਰਿਆ ਹੋਇਆ ਇਹ ਪੰਜਾਬ। ਸੋ ਆਪਾਂ ਦੇਖ ਰਹੇ ਹਾਂ ਬੜਾ ਸੋਹਣੇ ਸੁੰਦਰ ਨਜ਼ਾਰਿਆਂ ਦੇ ਵਿੱਚ ਜ਼ਿੰਦਗੀ ਆ ਜਿਹੜੀ ਨਾ ਜ਼ਿੰਦਗੀ, ਆਇਆ ਵੀ ਇਨਸਾਨ ਖਾਲੀ ਸੀ, ਜਾਵੇਗਾ ਵੀ ਇਨਸਾਨ ਖਾਲੀ। ਨਿਰਾ ਪੂਰਾ ਪੈਸੇ ਪੈਸੇ ਪਿੱਛੇ ਨਾ, ਪੈਸਾ ਪੈਸਾ ਨਾ ਕਰਦੇ ਫਿਰੋ। ਜ਼ਿੰਦਗੀ ਨੂੰ ਕੁਝ ਘੁੰਮ ਫਿਰ ਕੇ ਵੀ, ਸਾਲ ਦੇ ਵਿੱਚ ਮਹੀਨਾ 2 ਮਹੀਨੇ ਘੁੰਮ ਫਿਰ ਕੇ ਵੀ ਦੇਖਣੀ ਚਾਹੀਦੀ ਹੈ। ਦੇਖੋ, ਕੁਝ ਲੋਕ ਇਸੇ ਤਰ੍ਹਾਂ ਸੰਸਾਰ ਦੇ ਵਿੱਚ ਆਏ ਨੇ, ਸੇਮ ਇਸੇ ਤਰ੍ਹਾਂ ਹੀ ਚਲੇ ਜਾਣਗੇ ਅਤੇ ਕਿਤੇ ਘੁੰਮੇ ਨਹੀਂ, ਫਿਰੇ ਨਹੀਂ। ਸੋ ਜ਼ਿੰਦਗੀ ਨੂੰ ਜਿਹੜੇ ਹਿਸਾਬ ਦੇ ਨਾਲ ਕੁਦਰਤੀ ਨਜ਼ਾਰਿਆਂ ਦੇ ਵਿੱਚ ਗੁਜ਼ਾਰਨਾ ਸੀ, ਉਹ ਤੇ ਗੁਜ਼ਾਰੀ ਹੋਈ ਨਹੀਂ ਗਈ। ਤੇ ਹਰ ਸਮੇਂ ਮਨੁੱਖ ਪੈਸੇ ਦੀ ਹੋੜ ਦੇ ਵਿੱਚ ਇਹੀ ਕਹਿੰਦਾ ਹੁੰਦਾ, ਜਦੋਂ ਆਹ ਕਰ ਲਿਆ ਫੇਰ ਆਰਾਮ ਕਰਾਂਗੇ, ਜਦੋਂ ਆਹ ਕਰ ਲਿਆ ਫੇਰ ਆਰਾਮ ਕਰਾਂਗੇ, ਜਦੋਂ ਆਹ ਕਰ ਲਿਆ ਫੇਰ ਆਰਾਮ ਕਰਾਂਗੇ। ਹਮੇਸ਼ਾ ਦੁਨੀਆ ਦੇ ਵਿੱਚ ਜਿਹੜੀਆਂ ਤ੍ਰਿਸ਼ਨਾਵਾਂ ਨੇ, ਵਾਸਨਾਵਾਂ ਨੇ, ਉਹ ਵੱਧਦੀਆਂ ਤੁਰੀਆਂ ਜਾਂਦੀਆਂ ਨੇ। ਪਰ ਕੁਦਰਤੀ ਨਜ਼ਾਰਿਆਂ ਤੋਂ ਵਾਂਝਾ ਹਰ ਮੁਲਕ ਵਾਂਝਾ ਹੈ। ਪੰਜਾਬ ਦੇ ਵਿੱਚੋਂ ਜੇ ਤੁਸੀਂ ਆਓਗੇ ਤਾਂ ਪੰਜਾਬ ਦੇ ਵਿੱਚ ਕੁਦਰਤੀ ਨਜ਼ਾਰੇ ਦੇਖੋਗੇ। ਜਦੋਂ ਇਹਨਾਂ ਪਾਣੀ ਦੀਆਂ ਸੱਲਾਂ ਦੇ ਵਿੱਚ ਤਾਰੀ ਲਾਓਗੇ ਨਾ, ਐਸ ਪਾਣੀ ਦੇ ਵਿੱਚ ਤਾਰੀ ਲਾਓਗੇ, ਪੰਜਾਬ ਦਾ ਰੋਮ ਰੋਮ ਝੂਮ ਉੱਠਦਾ। ਇਨਸਾਨ ਦੇ ਸਰੀਰ ਦੇ ਵਿੱਚ, ਰੋਮ ਰੋਮ ਦੇ ਵਿੱਚ ਪੰਜਾਬ ਵਸਦਾ। ਪੰਜਾਬ ਬਹੁਤਾ ਹੀ ਸੋਹਣੀ ਧਰਤੀ ਆ। ਸੋ ਅੱਜ ਅਸੀਂ ਇਸ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਾਂ। ਆਪਾਂ ਇਸ ਵਿਰਸੇ ਦੇ ਨੇੜੇ ਕਿਵੇਂ ਆਵਾਂਗੇ? ਇਸ ਵਿਰਸੇ ਦੇ ਨੇੜੇ ਅਸੀਂ ਗੁਰਬਾਣੀ ਦੇ ਅਨੁਸਾਰ ਆਵਾਂਗੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਜਦੋਂ ਆਪਾਂ ਗੁਰਬਾਣੀ ਦੇ ਨੇੜੇ ਆਵਾਂਗੇ, ਸਾਡੀ ਮਾਂ ਪੰਜਾਬੀ ਬੋਲੀ, ਪਿਤਾ ਸਾਡੇ ਪੰਜੇ ਪਾਣੀ ਨੇ, ਸਾਨੂੰ ਦਿੱਤੀ ਜਨਮ ਦੀ ਗੁੜ੍ਹਤੀ ਹੈ ਗੁਰੂਆਂ ਦੀ ਬਾਣੀ ਨੇ। ਤੂੰ ਮੁਰਝਾ ਨਾ ਜਾਵੀਂ ਕਿਧਰੇ ਫੁੱਲ ਗੁਲਾਬ ਦਿਆ, ਤੂੰ ਰਹਿ ਦੁਨੀਆ ਨੂੰ ਮਹਿਕਾਂ ਵੰਡਦਾ ਮਾਣ ਪੰਜਾਬ ਦਿਆ, ਤੂੰ ਰਹਿ ਦੁਨੀਆ ਨੂੰ ਮਹਿਕਾਂ ਵੰਡਦਾ ਮਾਣ ਪੰਜਾਬ ਦਿਆ। ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਤੁਹਾਨੂੰ ਖੁਸ਼ੀਆਂ ਵੰਡਦਾ ਰਵਾਂ, ਤੁਹਾਡੇ ਹਿੱਤਾਂ ਦੀ ਗੱਲ ਕਰਦਾ ਰਵਾਂ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਰਵਾਂ, ਪੰਜਾਬ ਦੀ ਧਰਤੀ ਦੀ ਗੱਲ ਕਰਦਾ ਰਵਾਂ। ਮੇਰੇ ਰੋਮ ਰੋਮ ਦੇ ਵਿੱਚ ਪੰਜਾਬ ਹੈ। ਮੇਰਾ ਖੂਨ ਜਦ ਵੀ ਡੁੱਲੇ, ਪੰਜਾਬ ਦੀ ਹੋਂਦ ਦੇ ਲਈ ਡੁੱਲੇ। ਮੈਂ ਹਮੇਸ਼ਾ ਪੰਜਾਬ ਦੀ ਲੜਾਈ ਲੜਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।